ਮਤ ਤੋਂ ਗੱਲਾਂ ਕੋੜੀਆਂ ਵੀ ਹੋਣੀਆਂ ਤੇ ਸਾਡਾ ਫਰਜ਼ ਵੀ ਆ ਕਿਉਂਕਿ ਸਾਡੇ ਬਾਪੂ ਨੇ ਕੀਤੀਆਂ ਮੁੰਡਾ ਜੰਮਿਆ ਮੁੰਡਾ ਜੰਮਿਆ ਚਲੋ ਉਧਰ ਨੂੰ ਉਹਦੇ ਬਾਲ ਕਟਾਉਣੇ ਆ ਚਲੋ ਉਧਰ ਨੂੰ ਉਹਨੂੰ ਸਕੂਲੇ ਲਾਉਣਾ ਚਲੋ ਉਧਰ ਨੂੰ ਉਹਦਾ ਵਿਆਹ ਬੰਨਣਾ ਚਲੋ ਉਧਰ ਨੂੰ ਹੁਣ ਲੱਗੀ ਨੌਕਰੀ ਮੈਨ ਆ ਗਈ ਬਾਬਾ ਸਾਹਿਬ ਮੇੜ ਕਰਦੇ ਯਾਦ ਕਹਿੰਦੇ ਅਸੀਂ ਐਸੀ ਹੁੰਨਿਆ ਕੱਢ ਲਿਆ ਸਦੀਵ ਕਿਰ ਬਾਬਾ ਸਾਹਿਬ ਦਾ ਤੇ ਨੌਕਰੀ ਮਿਲ ਗਈ ਬਾਬਾ ਸਾਹਿਬ ਦੇ ਕਰਕੇ ਤਨਖਾਹ ਲੱਗੀ 60000 ਰੁਪਇਆ ਐਸੀ ਸਦੀਵ ਕਿਰ ਦਿਖਾ ਕੇ ਨੌਕਰੀਆਂ ਲੈਣ ਵਾਲਿਓ 60000 ਰੁਪਇਆ ਤਨਖਾਹ ਲੈਣ ਵਾਲਿਓ ਪਹਿਲੀ ਤਨਖਾਹ ਕਿਹੜੇ ਬਾਬੇ ਨੂੰ ਦੇਣ ਜਾਂਦੇ ਆ ਬਾਬਾ ਸਾਹਿਬ ਦੀ ਤਾਂ ਵਾਰੀ ਨਹੀਂ ਆਉਂਦੀ ਹੋਰ ਹੀ ਪਾਸੇ ਸੁੱਖਾ ਲਈ ਜਾਂਦੇ ਆ ਤੇ ਬਾਬਾ ਸਾਹਿਬ ਬੈਠ ਕੇ ਕਹਿੰਦੇ ਤੁਸੀਂ ਸਿਰਫ ਪੜਨਾ ਆ ਬਾਕੀ ਪ੍ਰਬੰਧ ਮੈਂ ਕਰਕੇ ਚੱਲਿਆ ਕਿੱਦਾਂ ਦਾ ਪ੍ਰਬੰਧ ਸਰਟੀਫਿਕੇਟ ਦਿਖਾਇਆ ਨੌਕਰੀ ਲੱਗੀ ਤਨਖਾਹ ਕਿੰਨੀ ਲੱਗੀ 60000 120 95500 ਦੇ 1 ਮਹੀਨੇ ਬਾਅਦ ਫੇਰ ਦੁਬਾਰਾ ਪਹਿਲੀ ਦਿਨ ਨੂੰ ਤਨਖਾਹ ਕਾਉਂਟ ਵਿੱਚ ਬਾਬਾ ਸਾਹਿਬ ਕਹਿੰਦੇ ਇੱਥੇ ਵੀ ਫਿਕਰ ਨਾ ਕਰੀ ਜਦੋਂ ਤੂੰ 60 ਸਾਲ ਦਾ ਹੋ ਗਿਆ ਤੇਰੇ ਗਿੱਟੇ ਗੁੱਡੇ ਚੱਲਣੇ ਬੰਦ ਹੋ ਗਏ ਤੇਰਾ ਕਰੇ ਬੈਠੇ ਦਾ ਵੀ ਰੋਟੀ ਦਾ ਪ੍ਰਬੰਧ ਮੈਂ ਕਰਕੇ ਚੱਲਿਆ ਜਿੱਦਾਂ ਹੀ 70 ਸਾਲ ਪੂਰੇ ਹੋਏ ਇੱਕ ਸਾਚ ਪੈਰ ਰੱਖਣ ਲੱਗਾ ਬਾਬਾ ਸਾਹਮਣੇ ਕਰੇ ਬਿਠਾਤਾ ਜਦੋਂ ਕਰੇ ਬਿਠਾਤਾ 60000 ਤਨਖਾਹ ਲੈਣ ਵਾਲੇ ਦੀ ਤਨਖਾਹ ਹੈਗੀ 30000 ਉਹ ਕਰੇ ਬੈਠਾ ਬੁੱਲੇ ਵੱਧ ਰਿਹਾ ਬਾਬਾ ਸਾਹਮਣੇ ਬੈਠ ਕੇ ਕਹਿੰਦੇ ਤੂੰ ਇੱਥੇ ਵੀ ਘਬਰਾਈ ਨਾ ਪੈਨਸ਼ਨ ਲੈਣ ਤੋਂ ਬਾਅਦ ਜਦੋਂ ਤੇਰੇ ਸਾਹ ਰੋਗੇ ਤੂੰ ਦੁਨੀਆ ਤੋਂ ਚਲਾ ਜਾਊਗਾ ਤੇਰੀ ਘਰ ਵਾਲੀ ਦੀ ਰੋਟੀ ਦਾ ਪ੍ਰਬੰਧ ਵੀ ਕਰਕੇ ਚੱਲਿਆ 15000 ਪੈਨਸ਼ਨ ਦਾ ਆਂ ਡਿਊਟੀ 15000 ਕਲਵੜੀ ਨੂੰ ਪੈਨਸ਼ਨ ਲਵਾਉਣ ਵਾਲਿਓ ਦੁੱਖ ਦਾ ਉਹਦੋ ਲੱਗਦਾ ਕਿ ਜਦੋਂ ਬਾਬਾ ਸਾਬ ਮਿਲਕ ਦਾ ਪ੍ਰੋਗਰਾਮ ਕਰਨਾ ਹੁੰਦਾ ਜਿਨ੍ਹਾਂ ਨੇ ਸਭ ਤੋਂ ਵੱਧ ਫਾਇਦਾ ਲਿਆ ਹੁੰਦਾ ਉਹਨਾਂ ਦੇ ਘਰਾਂ ਤੋਂ ਨਿਕਲਦਾ ਕੱਖ ਨਹੀਂ ਬਾਬਾ ਸਾਬ ਬੈਠ ਕੇ ਕਹਿੰਦੇ ਜਦੋਂ ਮੇਰਾ ਕਹਿਣਾ ਮੰਨੂਗੇ ਸਿੱਖਿਆ ਸ਼ੇਰਨੀ ਦਾ ਦੁੱਧ ਪੀਓਗੇ ਤੁਹਾਨੂੰ ਨੌਕਰੀ ਮਿਲੂਗੀ ਤੁਸੀਂ ਦਹਾੜਨਾ ਆ ਕਹਿੰਦੇ ਕਿੱਤਾਂ ਦਹਾੜਨਾ ਕਹਿੰਦੇ 100 ਰੁਪਏ ਪਿੱਛੇ 5 ਰੁਪਏ ਆਪਣੀ ਕਮਾਈ ਦਾ 20% ਹਿੱਸਾ 100 ਰੁਪਏ ਪਿੱਛੇ 5 ਰੁਪਏ 1000 ਰੁਪਏ ਪਿੱਛੇ 50 ਰੁਪਏ 1 ਲੱਖ ਰੁਪਏ ਮਗਰ 5000 ਰੁਪਏ ਜਰੂਰ ਕੱਢਿਓ ਇਸ ਦੱਬੇ ਗੁੱਜਲੇ ਸਮਾਜ ਨੂੰ ਉੱਪਰ ਚੱਕਣ ਲਈ ਲਾਇਓ ਦਾਰ ਕਰਿਓ ਸਾਰੇ ਗਣੇ ਨੇ ਨੌਕਰੀਆਂ ਕਰਦੇ ਆ ਜਿਹੜੇ ਬਾਬਾ ਸਾਹਿਬ ਅੰਮੇਰਕਰ ਦੀ ਬਦੌਲਤ ਬਾਹਰ ਗਏ ਆ 100 ਰੁਪਏ ਚੋਂ 5 ਰੁਪਏ 1000 ਰੁਪਏ ਵਿੱਚੋਂ 50 ਰੁਪਏ ਲੱਖ ਮਗਰ ਪੰਜ 5000 ਰੁਪਏ ਡਾਕਟਰ ਬੇਕਰ ਬਾਬਾ ਸਾਹਿਬ ਦੇ ਮਿਸ਼ਨ ਲਈ ਗੁਰੂ ਰਵਿਦਾਸ ਦੇ ਮਿਸ਼ਨ ਲਈ ਮਹਾਤਮਾ ਜੋਤੀਰਾ ਫੂਲੇ ਦੇ ਮਿਸ਼ਨ ਲਈ ਮੰਨੇ ਵਰ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਲਈ ਕੌਣ ਕਰਦਾ ਜਿਹੜੇ ਕਰਦੇ ਆ ਉਹਨਾਂ ਦਾ ਧੰਨਵਾਦ ਜਿਹੜੇ ਨਹੀਂ ਕਰਦੇ ਜਿਹੜੇ ਕਹਿੰਦੇ ਆ ਕਿ ਸਾਨੂੰ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਨੌਕਰੀ ਮਿਲੀ ਨਹੀਂ ਅਸੀਂ ਪੜ ਕੇ ਨੌਕਰੀ ਲਈ ਹੈ ਪਾੜ ਦਿਓ ਆਪਣੇ ਬੱਚਿਆਂ ਦਾ ਅਸੀਂ ਸਰਟੀਫਿਕੇਟ ਦੇ ਆਧਾਰ ਕਰਦੇ ਨੌਕਰੀ ਲੈ ਮੰਨਾਂਗੇ ਟਾਈ ਵਾਲੇ ਬਾਬੇ ਨੇ ਸਾਡੇ ਲਈ ਕੁਰਬਾਨੀ ਕੀਤਾ ਤੇ ਜੇ ਕੀਤਾ ਫਿਰ ਸਾਡਾ ਫਰਜ਼ ਬਣਦਾ ਹੈ ਕਿ ਜਿਸ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅਸੀਂ ਖਾਨੇ ਆ ਉਹਦਾ ਕਰਜ਼ਾ laun ਦਾ ਸਿੱਧਮ ਰੱਖੀਏ